ਹੁਣ ਜੈਸਲ ਦੀ 7ਵੀਂ ਪੀੜ੍ਹੀ ਤੋਂ ਅੱਗੇ ਸਿੱਧੂ ਹੋਇਆ, ਸਿੱਧੂ ਦੀ 10ਵੀਂ ਪੀੜ੍ਹੀ ਦੇ ਵਿੱਚ ਬਰਾੜ ਹੋਇਆ। ਤੇ ਜਿਹੜਾ ਬਰਾੜ ਹੈ, ਇਹ ਬੜਾ ਸਿਰ ਕੱਢ ਸੂਰਮਾ ਸੀ ਬਰਾੜ, ਬੜਾ ਤਾਕਤਵਰ ਸੀ। ਤੇ ਇਹ ਜਿਹੜਾ ਬਰਾੜ ਹੈ, ਇਹ 1475 ਦੇ ਵਿੱਚ ਮਾਰਿਆ ਗਿਆ। ਕਿੰਨਾਂ ਦੇ ਕੋਲੋਂ? ਆਪਣੇ ਭਾਈਆਂ ਕੋਲੋਂ। ਇਹਦੇ ਭਾਈ ਕੌਣ ਹੈ? ਜਿਹੜੇ ਇੱਕ ਤੇ ਭੱਟੀ ਰਾਜਪੂਤ ਹੈ, ਇੱਕ ਭੱਟੀ ਮੁਸਲਮਾਨ ਬਣ ਗਏ ਜਿਨ੍ਹਾਂ ਨੇ ਈਨ ਕਬੂਲ ਕਰ ਲਈ। 13ਵੀਂ ਸਦੀ ਦੇ ਵਿੱਚ ਅਲਾਉਦੀਨ ਖਿਲਜੀ ਆਇਆ, ਬੜੇ ਬਾਦਸ਼ਾਹ ਆਏ, ਉਹਨਾਂ ਨੇ ਈਨ ਵੀ ਮਨਾਈ ਹੈ ਨਾ। ਜਿਹੜੇ ਭੱਟੀ ਰਾਜਪੂਤ ਮੁਸਲਮਾਨ ਬਣੇ, ਉਹ ਇਹਨਾਂ ਦੇ ਭਾਈ ਹੈ। ਉਹ ਉਹਨਾਂ ਭਾਈਆਂ ਦੇ ਹੱਥੋਂ ਬਰਾੜ ਮਾਰਿਆ ਗਿਆ 1475 ਦੇ ਵਿੱਚ। ਤੇ ਜਿਹੜਾ ਬਰਾੜ ਹੈ, ਇਹਦੀ ਸਮਾਧ ਜ਼ਿਲ੍ਹਾ ਬਠਿੰਡਾ ਦੇ ਪਿੰਡ ਬਾਦਲ ਦੇ ਨਾਲ ਇਹਨਾਂ ਦਾ ਆਦੀ ਪਿੰਡ ਹੈ ਬੀਦੋ ਵਾਲੀ, ਉੱਥੇ ਬਣੀ ਹੋਈ ਹੈ। ਬਰਾੜ ਦੇ 6 ਪੁੱਤਰ ਪੈਦਾ ਹੋਏ। ਛੇਆਂ ਦੇ ਵਿੱਚੋਂ ਦੋ ਪੁੱਤਰਾਂ ਦਾ ਨਾਮ ਹੈ, ਇੱਕ ਦਾ ਨਾਮ ਹੈ ਪੌੜ, ਇੱਕ ਦਾ ਨਾਮ ਹੈ ਦੁੱਲ। ਤੇ ਜਿਹੜੇ ਨਾਭਾ, ਪਟਿਆਲਾ, ਜੀਂਦ ਇਹਦੇ ਰਾਜੇ ਹੋਏ ਆ, ਉਹ ਰਾਜੇ ਹੋਏ ਆ ਪੌੜ ਦੀ ਸੰਤਾਨ। ਤੇ ਜਿਹੜੇ ਫਰੀਦਕੋਟ ਦੇ ਰਾਜੇ ਹੋਏ, ਇਹ ਹੋਏ ਦੁੱਲ ਦੀ ਔਲਾਦ। ਤੇ ਇੱਥੇ ਆ ਕੇ ਨੇਤਾ ਸਿੰਘ ਜੀ ਸੰਪਾਦਕ, ਨੇਤਾ ਸਿੰਘ ਜੀ ਸੰਪਾਦਕ, ਉਹ ਲਿਖਦੇ ਆ, ਇੱਥੇ ਉਹਨਾਂ ਦਾ ਇੱਕ ਮਾਸਕ ਪੱਤਰ ਹੁੰਦਾ ਸੀ, ਸਿੱਧੂ ਬਰਾੜ ਵਿਹਾਰ ਸੁਧਾਰ ਮਾਸਕ ਪੱਤਰ ਬਠਿੰਡਾ, ਉਹਦੇ ਸੰਪਾਦਕ ਸੀ ਨੇਤਾ ਸਿੰਘ। ਤੇ ਉਹ ਨੇਤਾ ਸਿੰਘ ਨੇ ਇਹਨਾਂ ਦੇ ਵੱਡ ਵਡੇਰਿਆਂ ਦੇ ਨਾਮ ਲਿਖੇ। ਉਹ ਕਹਿੰਦੇ ਜਿਹੜਾ ਦੁੱਲ ਹੋਇਆ, ਦੁੱਲ ਦਾ ਪੁੱਤਰ ਰਤਨਪਾਲ, ਦੁੱਲ ਦਾ ਪੁੱਤਰ ਰਤਨਪਾਲ, ਰਤਨ ਦਾ ਪੁੱਤਰ ਅਸਪਾਲ, ਅਸਪਾਲ ਦਾ ਪੁੱਤਰ ਦੁੱਲਚੀ, ਦੁੱਲਚੀ ਦਾ ਪੁੱਤਰ ਸੰਦਲ, ਸੰਦਲ ਦਾ ਪੁੱਤਰ ਤੋਲਾ, ਤੋਲਾ ਦਾ ਪੁੱਤਰ ਨੀਰ, ਨੀਰ ਦਾ ਪੁੱਤਰ ਮੰਝ, ਮੰਝ ਦਾ ਪੁੱਤਰ ਜੈਦ, ਜੈਦ ਦਾ ਪੁੱਤਰ ਅਬਲੂ, ਅਬਲੂ ਦਾ ਪੁੱਤਰ ਕਰਮਾਲ, ਕਰਮਾਲ ਦਾ ਪੁੱਤਰ ਬਾਦਲ, ਤੇ ਬਾਦਲ ਦਾ ਪੁੱਤਰ ਹੈ ਦਾਨਾ ਬਰਾੜ, ਜਿਹੜਾ ਬਾਅਦ ਚ ਦਾਨ ਸਿੰਘ ਬਰਾੜ ਬਣਦਾ ਹੈ। ਤੇ ਫਿਰ ਇਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਜਦੋਂ ਹੈ, ਫਿਰ ਕਈ ਵਾਰੀ ਨਾ ਵੱਡ ਵਡੇਰਿਆਂ ਦੇ ਨਾਂ ਤੇ ਅੱਲ ਪੈ ਜਾਂਦੀ ਆ ਵੀ ਇਹ ਤੇ ਹਰਨਾਮੇ ਕਾ ਪਰਿਵਾਰ ਹੈ, ਇਹ ਤੇ ਭਾਨੇ ਕਾ ਪਰਿਵਾਰ ਹੈ, ਇਹ ਫਲਾਨਿਆਂ ਦਾ ਪਰਿਵਾਰ ਹੈ। ਉਹ ਇੱਕ ਪਿੰਡ 'ਚ ਪੀੜ੍ਹੀ ਦੀ ਅੱਲ ਪੈ ਜਾਂਦੀ ਹੈ। ਉਹ ਉਸ ਅੱਲ ਦੇ ਨਾਲ ਹੀ ਫਿਰ ਉਹਨਾਂ ਨੂੰ ਬੁਲਾਇਆ ਜਾਂਦਾ ਵੀ ਫਲਾਨਿਆਂ ਦੇ ਜਾਣਾ ਤੂੰ। ਜੇ ਕੋਈ ਆਵੇ, ਆਪਾਂ ਕਹਿੰਦੇ ਆ ਨਾ, ਅੱਛਾ ਤੁਸੀਂ ਉਹ ਭਾਨੇ ਕੇ ਪਰਿਵਾਰਾਂ 'ਚ ਜਾਣਾ, ਐਂ ਕਹਿੰਦੇ ਨਾ ਆਪਾਂ। ਉਹ ਫਿਰ ਉਹਨਾਂ ਦੀ ਅੱਲ ਪੈ ਗਈ। ਉਹਨਾਂ ਦਾ ਵੱਡ ਵਡੇਰਾ ਸੀ ਅਬਲੂ, ਤੇ ਅਬਲੂ ਕੇ ਕਹਿਣ ਲੱਗ ਪਏ ਉਹਨਾਂ ਨੂੰ ਅਬਲੂ ਕੇ। ਜਿਵੇਂ ਕਿ ਆਪਾਂ ਕਹਿੰਦੇ ਆ ਨਾ, ਇੱਕ ਪਾਸੇ ਬਾਬੇ ਕੇ, ਬਾਬੇ ਕੇ ਕਿਹਾ ਜਾਂਦਾ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਜੀ ਤੱਕ ਬਾਬੇ ਕੇ, ਤੇ ਬਾਬਰ ਕੇ ਬਾਬਰ ਤੋਂ ਲੈ ਕੇ ਔਰੰਗਜ਼ੇਬ ਬਾਦਸ਼ਾਹ ਅੱਗੇ ਇਹਨਾਂ ਦੀਆਂ ਜਿਵੇਂ ਪੀੜ੍ਹੀ, ਇਹ ਬਾਬਰ ਕੇ, ਇੱਕ ਪਾਸੇ ਬਾਬੇ ਕੇ, ਇੱਕ ਪਾਸੇ ਬਾਬਰ ਕੇ। ਇਸੇ ਤਰ੍ਹਾਂ ਇਹਨਾਂ ਦੇ ਅਗਲੀਆਂ ਪੀੜ੍ਹੀਆਂ ਦੇ ਵਿੱਚ ਅਬਲੂ ਕੇ ਕਹਿ ਕੇ ਬੁਲਾਇਆ ਜਾਂਦਾ। ਹੁਣ ਧਿਆਨ ਨਾਲ ਸੁਣਿਓ, ਇਹ ਵੀ ਨਿਵੇਕਲਾ ਤੁਹਾਡੇ ਵਾਸਤੇ ਇੱਕ ਨਵੀਂ ਗੱਲ ਹੋਏਗੀ। ਅਬਲੂ ਦੇ ਤਿੰਨ ਭਾਈ ਹੈ। ਇੱਕ ਦਾ ਨਾਮ ਹੈ ਮਹਿਮਾ, ਇੱਕ ਦਾ ਨਾਮ ਹੈ ਹਸਨਾ, ਇੱਕ ਦਾ ਨਾਮ ਹੈ ਮਾਨਕ। ਇਹ ਤਿੰਨ ਭਾਈਆਂ ਦੇ ਵਿੱਚੋਂ ਜਿਹੜਾ ਮਹਿਮਾ ਤੇ ਹਸਨਾ, ਇਹ ਵੀ ਬੜੇ ਤਾਕਤਵਰ ਹੈ, ਬੜੇ ਯੋਧੇ ਆ। ਤੇ ਬਾਅਦ ਦੇ ਵਿੱਚ ਜੋ ਇਹਨਾਂ ਯੋਧਿਆਂ ਦੀਆਂ ਵਾਰਾਂ ਲੋਕ ਗਾਉਂਦੇ ਰਹੇ, ਲੋਕੀ ਇਹਨਾਂ ਯੋਧਿਆਂ ਦੀਆਂ ਵਾਰਾਂ ਗਾਉਂਦੇ ਰਹੇ। ਤੇ ਫਿਰ ਚੌਥੇ ਪਾਤਸ਼ਾਹ ਜੀ ਨੇ ਇੱਕ ਵਾਰ ਲਿਖੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, 1237 ਅੰਗ ਹੈ। ਸਾਰੰਗ ਜਿਹੜੀ ਉਹ ਰਾਗ ਹੈ, ਸਾਰੰਗ ਦੀ ਵਾਰ, ਸਾਰੰਗ ਕੀ ਵਾਰ ਕਹਿ ਕੇ ਬੁਲਾਉਂਦੇ ਆ। ਸਾਰੰਗ ਕੀ ਵਾਰ ਚੌਥੇ ਪਾਤਸ਼ਾਹ, 1237 ਅੰਗ ਗੁਰੂ ਗ੍ਰੰਥ ਸਾਹਿਬ ਜੀ ਦਾ। ਉਹ ਸਾਰੰਗ ਕੀ ਵਾਰ ਆ ਨਾ ਜਿਹੜੀ, ਉਹ ਜਦੋਂ ਆਰੰਭ ਹੁੰਦੀ, ਉੱਤੇ ਲਿਖਿਆ ਰਾਏ ਮਹਿਮੇ ਹਸਨੇ ਕੀ ਧੁਨ। ਵੀ ਇਹ ਵਾਰ ਗਾਉਣੀ ਕਿਵੇਂ ਹੈ? ਰਾਏ ਮਹਿਮੇ ਹਸਨੇ ਕੀ ਧੁਨ ਤੇ ਗਾਉਣੀ ਹੈ ਵਾਰ। ਇਹ ਉਹ ਰਾਏ, ਉਹ ਮਹਿਮਾ ਤੇ ਹਸਨਾ। ਹੁਣ ਇਧਰਲੇ ਪਾਸੇ ਇਹ ਆ ਗਏ, ਇਹ bhai daan Singh brar ਦੇ ਸਾਰੇ ਵੱਡ ਵਡੇਰੇ ਆ, ਭਾਈ ਦਾਨ ਸਿੰਘ ਦੇ ਵੱਡ ਵਡੇਰੇ ਆ। ਇਹ ਨੇਤਾ ਸਿੰਘ ਜੀ ਨੇ, ਸੰਪਾਦਕ ਨੇ ਜਿਹੜੇ ਮਾਸਿਕ ਪੱਤਰ ਦੇ ਬਠਿੰਡੇ ਦੇ, ਉਹਨਾਂ ਨੇ ਇਹ ਸਾਰਾ ਵੇਰਵਾ।